ਹਾਂਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। Gurlal Batth dairy farm ਤੇ ਤੁਹਾਡਾ welcome ਹੈ ਜੀ। ਅੱਜ ਵੀਰ ਜੀ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਦਲੇਰ ਸਿੰਘ ਭਲਵਾਨ ਦੇ ਕਿੱਲੇ ਤੋਂ ਤੁਹਾਨੂੰ ਇਹ ਵੀਡੀਓ ਦਿਖਾ ਦਾਂਗੇ ਸੱਜਣੋ। ਇਸ ਕਿੱਲੇ ਤੋਂ ਤੁਹਾਨੂੰ ਡੇਲੀ ਰੂਟੀਨ ਦੇ ਵਿੱਚ ਵੀਡੀਓ ਦਿਖਾਈ ਦੀਆਂ, ਜਦੋਂ ਵੀ ਆਪਣੇ ਇਸ ਕਿੱਲੇ ਦੇ ਪਸ਼ੂ ਆਉਂਦੇ ਆ ਸੱਜਣੋ। ਜਾਂ ਗੱਲ ਕਰ ਲਈਏ ਮੋਹਰਾਂ ਦੀ, ਮੱਝਾਂ ਦੀ ਜਾਂ ਨੀਲੀ ਰਾਵੀ ਜਾਂ ਗਾਵਾਂ ਦੀ, ਜਦੋਂ ਵੀ ਕੋਈ ਪਸ਼ੂ ਆਉਂਦਾ ਪਹਿਲ ਦੇ ਆਧਾਰ ਤੇ ਵੀਡੀਓ ਪਾਈਦੀ ਆ। ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੋ ਵੀਡੀਓ ਲਾਈਕ ਤੇ ਅੱਗੇ ਸ਼ੇਅਰ ਕਰਦੇ ਆ, ਤਾਂ ਕਿ ਜਲਦ ਪਸ਼ੂ ਲੈ ਕੇ ਫੇਰ ਆ ਜਾਈਦੇ ਆ। ਅੱਜ ਵੀ ਸੱਜਣੋ ਦੋ ਪਸ਼ੂ ਆ, ਦੋਵੇਂ ਮੱਝਾਂ ਤਾਜ਼ੀਆਂ ਸੂਈਆਂ ਸਵਾਈਆਂ, ਦੋਵੇਂ ਝੋਟੀਆਂ, ਦੋਵੇਂ ਦੇ ਮਗਰ ਕੱਟੇ ਆ। ਫਾਦਰ ਸਾਹਿਬ ਤੋਂ ਲੈ ਕੇ ਜਾਣਕਾਰੀ ਤੁਹਾਡੇ ਨਾਲ ਕਰ ਦਿਆਂਗੇ ਸਾਂਝੀ। ਦੋਵੇਂ ਝੋਟੀਆਂ ਬਹੁਤ ਚੰਗੀਆਂ, ਚੰਗੇ ਰਿਕਾਰਡ ਵਾਲੀਆਂ ਸੱਜਣੋ, ਤਾਜ਼ੀਆਂ ਸੂਈਆਂ ਸਵਾਈਆਂ। ਅੱਜ ਤਰੀਕ ਸੱਜਣੋ ਪੰਜੀ ਦਸੰਬਰ, ਬਾਰ੍ਹਵਾਂ ਮਹੀਨਾ ਜਾਣੀ ਲਾਸਟ ਵਾਲਾ ਜਿਹੜਾ ਚੱਲਣ ਡਿਆ ਹੈ, ਤੇ ਸਮਾਂ ਕੋਈ ਦੁਪਹਿਰ ਦੇ ਢਾਈ ਕੁ ਵਜੇ ਦਾ ਹੈ। ਆਓ ਇਹਨਾਂ ਦੋ ਝੋਟੀਆਂ ਦੀ ਲੈਂਦੇ ਆ ਜਾਣਕਾਰੀ, ਅੱਜ ਸ਼ਾਮ ਨੂੰ ਵੀਡੀਓ ਅਪਲੋਡ ਕਰ ਦਿਆਂਗੇ। ਹਾਂਜੀ ਭਲਵਾਨ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਰ ਸਾਹਿਬ, ਕੀ ਹਾਲ ਜੀ?
ਚੜ੍ਹਦੀ ਕਲਾ, ਤੁਸੀਂ ਸੁਣਾਓ?
ਬਸ ਕਿਰਪਾ ਬਾਬਾ ਬੁੱਢਾ ਸਾਹਿਬ ਦੀ।
ਹਾਂਜੀ, ਦੋ ਨਗੀਨੇ ਫਿਰ ਅੱਜ?
ਹਾਂਜੀ, ਦੋ ਨਗੀਨੇ, ਇੱਕ ਪਰਸੋਂ ਤੜਕੇ ਦੀ ਸੂਈ ਜੇ ਤੇ ਇੱਕ ਨੂੰ ਪੰਜ ਤੋਂ ਛੇ ਦਿਨ ਹੋ ਗਏ ਸੂਈ।
ਆਹ ਕਿੱਦਾਂ ਦੀ ਸੂਈ ਝੋਟੀ?
ਇਹ ਪਰਸੋਂ ਤੜਕੇ ਸੂਈ ਏ।
ਖੁੱਲ ਗਏ। ਕਿੰਨਾ ਦੁੱਧ ਦੇ ਥੱਲੇ ਹੁਣ ਤਿਆਰ ਜੀ?
ਇਹਦੇ ਥੱਲੇ ਦੁੱਧ ਬੌਲਾ ਹੈਗਾ ਹੀ ਗਿਆਰਾਂ ਲੀਟਰ ਤਿਆਰ ਜੀ ਹੁਣ।
ਲਓ ਸੱਜਣੋ, ਗਿਆਰਾਂ ਲੀਟਰ ਬੌਲਾ ਤਿਆਰ ਜੇ। ਆ ਵਿਰਲ ਕਰੋ ਝੋਟੀ ਦਾ ਚੈੱਕ, ਗਿੱਠ ਗਿੱਠ ਦਾ ਵਿਰਲ ਜੇ।
ਚਵਾਈ ਬੜੀ ਲੱਗੀ ਆ।
ਆ ਸਿੰਗਾਂ ਦੀ ਬਣਤਰ ਕਰ ਲਓ ਚੈੱਕ, ਇੱਕੋ ਜਿਹੇ ਸਿੰਗ ਦੋਵੇਂ। ਕੱਦ ਵਜਨ ਪਿੱਠ ਪੁੜਾ ਪੂਰਾ ਝੋਟੀ ਦਾ ਵੱਡਾ ਸੱਜਣੋ, ਕਿਸੇ ਵੀ ਪਾਸੇ ਨਹੀਂ ਖੁੰਝੀ। ਵੇਖੋ ਚਗਾਠਾ ਲੱਗਾ ਕਰਮਾਂ ਵਾਲੀ ਨੂੰ। ਲੇਵੇ ਦੀ ਥੋੜ੍ਹੀ ਜਿਹੀ ਬਣਤਰ ਸੱਜਣੋ ਇਹਨੂੰ ਗਾਂਹ ਲੱਗੀ ਕਰਮਾਂ ਵਾਲੀ ਨੂੰ, ਪਰ ਲੇਵਾ ਹੈਗਾ ਬਿਲਕੁਲ ਪੱਧਰ ਤੇ ਚੌਰਸ ਆ। ਇਹ ਨਹੀਂ ਵੀ ਕੋਈ ਬਾਈ ਸ਼ਾਹੀ ਆ, ਲੇਵਾ ਹੈਗਾ ਪੱਧਰ ਆ। ਆਹ ਕਰੋ ਚੈੱਕ ਬੂਥੀ ਬਾਥੀ ਕਰਮਾਂ ਵਾਲੀ ਦੀ। ਫੁੱਲ ਵੱਡੀ ਮੈਂਹ ਨੂੰ ਪਾ ਸਕਦੇ ਆ। ਪੂਰਾ ਕੱਦ ਵਜਨ, ਗਿਆਰਾਂ ਲੀਟਰ ਬੌਲਾ ਤਿਆਰ, ਪਰਸੋਂ ਤੜਕੇ ਦੀ ਸੂਈ, ਮਗਰ ਕਟਾ ਜੀ। ਕੋਈ ਭਰਾ ਚੰਗੀ ਸੇਵਾ ਵਾਲਾ ਲੈ ਜੂ ਤੇ ਹੋ ਸਕਦਾ ਤੇਰਾਂ ਚੌਦਾਂ ਹੀ ਚੋਲੇ, ਨਹੀਂ ਦੀ ਗਿਆਰਾਂ ਕਿਲੋ ਦੁੱਧ।
ਅਜੇ ਮੈਲੇ ਦੇ ਆ, ਦੁੱਧ ਤੇ ਵਧਣਾ ਨਹੀਂ, ਦੁੱਧ ਤੇਰਾਂ ਤੋਂ ਬਾਹਰ ਹੀ ਭਰਾਊਗੀ, ਤੇਰਾਂ ਤੋਂ ਪਲੱਸ ਚੱਲਣ ਵਾਲੀ ਮੱਝ ਆ।
ਤੇ ਆਹ ਵੇਖੋ ਸਟਾਰਟਿੰਗ ਹੀ ਹੋਈ ਆ। ਆਹ ਬੱਚਾ ਜੀ ਅਜੇ ਗਿੱਲਾ ਨਾੜੂ। ਆਹ ਵੇਖੋ ਕੱਟਾ ਵੀ ਪੂਰਾ ਪਲਿਆ ਦਿੱਤਾ ਕਰਮਾਂ ਵਾਲੀ ਨੇ। ਝੋਟੀ ਬਹੁਤ ਸੋਹਣੀ ਸੁਨੱਖੀ, ਥਣ ਲੇਵਾ ਬਹੁਤ ਸੋਹਣਾ ਲੱਗਾ ਇਹਨੂੰ, ਖੁੱਲੇ ਲੇਵੇ ਦੀ ਆ। ਵੇਖੋ ਵਿਰਲ ਬਹੁਤ ਵਧੀਆ ਕਰਮਾਂ ਵਾਲੀ ਦਾ।
ਫਿਰ ਚਵਾਈ ਬੜੀ ਮੋਟੀ ਲੱਗੀ ਆ।
ਹਾਂ, ਇਧਰ ਦੇਖੋ ਸੱਜਣੋ, ਵੰਡ ਵਿਰਲ ਬਹੁਤ ਸੋਹਣੀ ਥਣਾਂ ਦੀ। ਕਿੰਨੇ ਦੀ ਦੇ ਦਈਏ ਜੱਸ ਨੂੰ?
ਬਾਰ ਸਾਹਿਬ, ਮੁੱਲ ਤੇ ਇਹਦਾ ਇੱਕ ਲੱਖ ਤੇ ਪੰਦਰਾਂ ਹਜ਼ਾਰ ਡਿਮਾਂਡ ਰੱਖੀ ਹੈ ਤੇ ਸਿੱਧੀ ਪੰਜ ਹਜ਼ਾਰ ਛੋਟ ਕਰ ਦੇਣੀ, ਇੱਕ ਲੱਖ ਦਸ ਹਜ਼ਾਰ ਦੀ ਮੱਝ ਦੇਣੀ,
ਇੱਕ ਪੰਦਰਾਂ, ਦਸ ਚੋਂ ਕਰ ਦਈਏ,
ਇੱਕ ਸੱਤ ਦੀ ਦੇ ਦੇਣੀ।
ਇੱਕ ਪੰਜ ਦੀ ਜਾਣ ਦਈਏ ਜੱਸ ਨੂੰ।
ਦੋ ਹਜ਼ਾਰ ਹੀ ਛੋਟ ਹੋਰ ਕਰਾਤੀ ਏ, ਇੱਕ ਪੰਜ ਦੇ ਵਿੱਚ ਦੋ ਸੌ ਛੋਟ ਹੀ ਹੋਣੀ ਹੈ ਫਿਰ।
ਹਾਂਜੀ, ਲਓ ਸੱਜਣੋ, ਇੱਕ ਲੱਖ ਪੰਜ ਹਜ਼ਾਰ ਦੇ ਵਿੱਚੋਂ ਖੁਸ਼ੀ ਨਾਲ ਛੋਟ ਹੋ ਜੂਗੀ। ਦੂਜੇ ਸੂਏ ਝੋਟੀ ਸੂਈ ਸਵਾਈ, ਗਿਆਰਾਂ ਕਿਲੋ ਬੋਲਾ ਤਿਆਰ, ਜਿਸ ਤਰ੍ਹਾਂ ਕੋਈ ਮਰਜ਼ੀ ਭਰਾ ਤਸੱਲੀ ਕਰੇ। ਆ ਵੀ ਝੋਟੀ ਦੂਜੇ ਸੂਏ
ਇਹ ਦੂਜੇ ਸੂਏ ਜੇ ਤੇ ਇਹਦੇ ਥੱਲੇ ਵੀ ਦੁੱਧ ਦਸ ਲੀਟਰ ਜੇ, ਤੇ ਆਨਲਾਈਨ ਵੀਰ ਕੋ ਆਖੇ ਠੰਡੇ ਨੌ ਕਿਲੋ ਹੀ ਭੇਜਾਂਗੇ, ਇੱਥੇ ਦਸ ਹੀ ਚੋਲੇ।
ਦਸ ਕਿਲੋ ਦੁੱਧ ਤਿਆਰ ਆ। ਲਓ ਵੀ ਸੱਜਣੋ, ਜੇ ਕੋਈ ਭੈਣ ਭਰਾ ਆਨਲਾਈਨ ਮੰਗਾਉਂਦਾ ਹੈ ਫਿਰ ਨੌ 'ਚ ਭੇਜਾਂਗੇ, ਜੇ ਇੱਥੇ ਆਣ ਕੇ ਕੋਈ ਚਾਹੁੰਦਾ ਦਸ ਕਿਲੋ, ਛਿਆਂ ਸੱਤਾਂ ਦਿਨਾਂ ਦੀ ਸੂਈ ਜੇ, ਚੰਗਾ ਕੱਦ ਵਜਨ ਇਸ ਝੋਟੀ ਦਾ ਵੀ ਆ। ਵੇਖੋ ਪਿੱਠ ਪੁੜਾ ਪੂਰੀ ਨਿੱਗਰ ਆ, ਚੰਗਾ ਪੱਧਰ ਥਣ ਲੇਵਾ ਲੱਗਾ ਨੂੰ, ਨਿੱਕਾ ਕੁੰਡਾ ਸਿੰਘ ਜੀ।
ਇਹ ਨਾ ਵੀਰ ਇਹਨਾਂ ਤੋਂ ਵੀਰਾਂ ਤੋਂ ਲਈ ਹੈ ਨਾ, ਉਹਨਾਂ ਆਖਿਆ ਪਹਿਲੇ ਸੂਏ ਹਰਿਆਣੇ ਚੋਂ ਲਿਆਏ ਅਸੀਂ।
ਹਾਂਜੀ, ਅੱਛਾ,
ਹਾਂ, ਤੇ ਬਾਕੀ ਸਾਰੇ ਲੱਛਣ ਹਰਿਆਣੇ ਵਾਲੇ ਹੀ ਇਹਦੇ।
ਆ ਵੇਖੋ ਸਿੰਗ ਸੁੰਗ ਬਹੁਤ ਸੋਹਣਾ ਲੱਗਾ, ਪਿੱਠ ਪੁੜਾ ਕੱਦ ਵਜਨ ਵੀ ਪੂਰਾ ਵੱਡਾ ਕਰਮ ਵਾਲੀ ਦਾ।
ਆਹ ਕਟਾ ਜੀ ਇਹਦੇ ਮਗਰ, ਬਿਲਕੁਲ ਤਾਜ਼ੀਆਂ ਮੱਝਾਂ ਦੇ।
ਮਗਰ ਕੱਟਾ ਜੇ ਸੱਜਣੋ, ਛਿਆਂ ਸੱਤਾਂ ਦਿਨਾਂ ਹੀ ਸੂਈ, ਨੌ ਦਸ ਕਿਲੋ ਦੁੱਧ ਜੀ।
ਇਹ ਮੈਲੇ ਤੇ ਆ ਗਈ, ਮੈਲਾ ਬੜਾ ਮੰਨਦੇ ਜੀ।
ਹਾਂਜੀ, ਆ ਵੇਖੋ ਬੱਚਾ, ਜਾਣ ਦੀਏ।
ਚਲੋ
ਇਹ ਕਿੰਨੇ ਦੀ ਦੇ ਦਿਆਂਗੇ ਜੱਸ ਨੂੰ ਅੱਜ?
ਇਹਦਾ ਭਾਵੇਂ ਮੁੱਲ ਪਚਾਨਵੇਂ ਹਜ਼ਾਰ ਹੀ ਕਰ ਲਈਏ।
ਪਚਾਨਵੇਂ।
ਹਾਂ, ਕਿੱਡੀ ਵੇਖੋ ਸੋਹਣੀ ਤੇ ਕਿੱਡਾ ਕੱਦ ਬੁੱਤ ਆ, ਚਵਾਈ ਵੀ ਇੱਕ ਨੰਬਰ ਜੇ।
ਕਿੰਨੇ ਦੀ ਦੇ ਦਈਏ? ਕੱਦ ਵੱਡਾ ਝੋਟੀ ਦਾ, ਪਰ ਮੁੱਲ ਨਿੱਕਾ ਕੀਤਾ ਸੱਜਣੋ, ਪਚਾਨਵੇਂ ਹਜ਼ਾਰ।
ਹਾਂ, ਨੱਬੇ ਹਜ਼ਾਰ ਦੀ ਦੇ ਦਿਆਂਗੇ।
ਪਚਾਨਵੇਂ ਚੋਂ ਮਾਨਤਾਨ, ਨੱਬੇ ਚੋਂ ਮਾਨਤਾਨ,
ਨੱਬੇ ਚੋਂ ਹਾਂ ਨਾ ਪਚਾਸੀ ਹਜ਼ਾਰ ਦੀ ਦੇ ਦਾਂਗੇ,
ਪਚਾਸੀ ਚੋਂ ਕਰ ਦਈਏ ਥੋੜਾ ਬਹੁਤਾ,
ਜਾਂ ਦੋ ਹਜ਼ਾਰ ਤੇ ਵੀਹ ਤਿਰਾਸੀ ਹਜ਼ਾਰ ਦੀ ਦੇ ਦਾਂਗੇ।
ਬਿਆਸੀ ਹਜ਼ਾਰ ਦੀ ਜਾਣ ਦਈਏ।
ਚਲੋ ਬਿਆਸੀ ਚੋਂ ਵੀ ਦੋ ਸੌ ਛੋੜ ਹੀ ਹੋਣੀ ਏ।
ਲਓ ਸੱਜਣੋ, ਬਿਆਸੀ ਹਜ਼ਾਰ ਦਾ ਨਗੀਨਾ, ਦੂਜੇ ਸੂਏ ਝੋਟੀ ਤਾਜੀ ਸੂਈ, ਮਗਰ ਕਟਾ, ਕਰੋ ਚੈੱਕ।
ਨਗੀਨਾ ਵੇਖੋ, ਸਿੰਗੀ ਵੇਖੋ ਫਿਰ ਇਹਦੀ।
ਦੋਵੇਂ ਝੋਟੀਆਂ ਬਹੁਤ ਚੰਗੀਆਂ, ਦੋਵਾਂ ਦੇ ਵੱਡੇ ਕੱਦ ਵਜਨ ਜੇ, ਤਾਜ਼ੀਆਂ ਸੂਈਆਂ ਸਵਾਈਆਂ ਜੇ। ਬੋਲਦੀ ਹੈ ਮੋਬਾਈਲ ਨੰਬਰ।
ਨੰਬਰ ਹੈਗਾ ਜੀ ਸਤਾਨਵੇਂ ਸੱਤ ਬਾਨਵੇਂ ਉਣੰਜਾ ਡਬਲ ਜ਼ੀਰੋ ਛੇ, ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ।
ਲਓ ਵੀ ਸੱਜਣੋ, ਇਸ ਨੰਬਰ ਤੇ ਕੋਈ ਵੀ ਭਰਾ ਕਨੈਕਟ ਕਰਕੇ ਇਹਨਾਂ ਦੋ ਪਸ਼ੂਆਂ ਦੀ ਜਾਣਕਾਰੀ ਲੈ ਸਕਦਾ ਹੈ। ਸਾਰੇ ਭੈਣ ਭਰਾਵਾਂ ਦਾ ਧੰਨਵਾਦ ਲਾਸਟ ਤੱਕ ਵੀਡੀਓ ਵੇਖਣ ਲਈ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।